ਤੁਸੀਂ ਆਹ ਤੁਹਾਡਾ ਪੈਨਲ ਟੁੱਟ ਗਿਆ, ਤੁਸੀਂ ਸਿਰਫ ਇੱਕ ਕੰਪਲੀਟ ਕਰਾਉਣੀ ਹੈਗੀ।
ਹੂੰ ਜੀ।
ਤੁਹਾਡਾ ਸਟਾਰਟਰ ਚੋਰੀ ਹੋ ਗਿਆ, ਤੁਸੀਂ ਸਿਰਫ ਇੱਕ ਕੰਪਲੀਟ ਕਰਾਉਣੀ ਹੈ ਤੇ ਸਾਨੂੰ ਫੋਨ ਮਾਰਨਾ।
ਹੂੰ
ਦੋ ਸਾਲ 'ਚ ਤੁਹਾਡਾ ਪੈਨਲ ਟੁੱਟ ਜੇ ਜੀ ਸਾਡਾ, ਅਸੀਂ ਨਵਾਂ ਲਾ ਕੇ ਦੇਵਾਂਗੇ। ਇੱਕ ਬਈ ਸੁਖਜਿੰਦਰ, ਮੇਨ ਚੀਜ਼ ਆਪਣੇ ਕੋਲ ਟਰਾਲੀ ਵਾਲਾ ਪ੍ਰਬੰਧ ਵੀ ਹੈਗਾ।
ਹਾਂ ਹਾਂ
ਕਿਸੇ ਬਾਈ ਨੂੰ ਲੱਗਦਾ ਵੀ ਮੇਰੇ ਕੋਲ ਛੇ ਮਹੀਨੇ ਖੜੀ ਰਹਿਣੀ ਹੈ, ਜਾਂ ਕੱਸੀ ਦਾ ਪਾਣੀ ਹੁੰਦਾ ਸੜ ਜਾਂਦਾ, ਜਾਂ ਝੋਨਾ ਨਰਮਾ ਮੰਨ ਲਓ ਵੀ ਕਦੇ ਚਲਾਉਣੀ ਹੈ, ਤਾਂ ਬੰਦਾ ਇਹਨੂੰ ਘਰੇ ਲਿਆ ਕੇ ਇਹਦੇ ਨਾਲ ਆਪਣਾ ਇੱਕ ਤੀਹ ਹਜ਼ਾਰ ਰੁਪਏ ਦਾ ਸੈੱਟ ਹੋਰ ਆ, ਸਣੇ ਤੁਹਾਡਾ ਏਸੀ ਸਾਰਾ ਘਰ ਦਾ ਲੋਡ ਚੱਲੂ।
ਹਾਂ
ਟਰਾਲੀ ਲਿਆ ਕੇ ਤੇ ਇੱਕ ਘਰੇ ਤੁਸੀਂ ਖੜੀ ਕਰ ਦਿਓ, ਤੁਹਾਡਾ ਸਾਰਾ ਘਰ ਦਾ ਲੋਡ ਏਸੀ ਤੇ ਚੱਲੂਗਾ, ਤਾਂ ਮਿਲੂਗੀ।
ਪੈਸੇ ਕਿੰਨੇ ਕੁ ਲੱਗ ਜਾਂਦੇ ਤਿੰਨ ਐਚ ਪੀ ਤੋਂ ਲੈ ਕੇ ਕੀ ਕੀ ਰੇਟ?
ਜਿਹੜਾ ਤਾਂ ਵੀਰ ਜੀ ਆਪਾਂ ਤੁਹਾਨੂੰ ਤਿੰਨ ਤੋਂ ਦਸ ਵਾਲਾ ਜਿਹੜਾ ਤੁਹਾਨੂੰ ਦੋ ਸਾਲ, ਇਹ ਬਹੁਤ ਵਧੀਆ ਚੀਜ਼ ਹੈ, ਇਹ ਹਰੇਕ ਬੰਦਾ ਨਹੀਂ ਲਾਉਂਦਾ solar 'ਚ।
ਹੂੰ
ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਵੀ ਕਿਤੇ ਵੀ solar solar 'ਚ ਜੋੜ ਨਹੀਂ ਹੋਣਾ ਚਾਹੀਦਾ।
ਹੂੰ
ਇਹਦਾ ਕਰੰਟ ਇੰਨਾ ਕੁ ਮੰਨ ਲਓ ਖਤਰਨਾਕ ਹੈਗਾ ਵੀ ਜੇ ਤੁਹਾਨੂੰ ਲੱਗ ਗਿਆ ਤਾਂ ਬਚਣ ਦਾ ਕੋਈ ਰਾਹ ਨਹੀਂਗਾ।
ਹੂੰ ਨਹੀਂ, solar ਵਾਲਾ ਕਰੰਟ ਮਾਰਦਾ।
ਮੈਂ ਕਹਿੰਦਾ ਜੀ ਜਿਹੜਾ ਆਪਣਾ ਬਿਜਲੀ ਵਾਲਾ ਕਰੰਟ ਹੈਗਾ ਉਹ ਛੱਡ ਦੂਗਾ, ਇਹ ਮਾਰਦਾ ਬੰਦੇ ਨੂੰ।
ਅਸੀਂ ਤਾਂ ਯਾਰ ਇਹਨੂੰ ਡੱਡੂ ਖਾਣਾ ਸੱਪ ਹੀ ਮੰਨੀ ਗਏ ਹੁਣ ਤਾਂ ਵੀ ਇਹ ਡੱਡੂ ਖਾਣਾ ਸੱਪ ਆ।
ਨਾ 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 ਨਾ, ਕਿਤੇ ਵੀ ਤੁਹਾਡੇ ਜੋੜ ਨਹੀਂ ਹੋਣਾ ਚਾਹੀਦਾ।
ਵੀ ਮਤਲਬ ਮੇਰੇ ਹਿਸਾਬ ਨਾਲ ਨਾ ਅੱਜ ਆਪਾਂ ਗਲਤ ਟਾਈਮ ਵੀਡੀਓ ਕਰਨ ਆ ਗਏ ਬਾਈ, ਮੈਨੂੰ ਸ਼ੱਕ ਪੈਂਦੀ ਆ ਆਪਾਂ ਨੂੰ ਨਾ ਅੱਜ ਕੈਂਸਲ ਕਰ ਦਈਏ ਵੀਡੀਓ, ਆਪਣੇ ਨੇ ਪਾਣੀ ਨਹੀਂ ਕੱਢਣਾ।
ਪਤਾ ਕਿ ਵੀ ਪਾਣੀ ਕੱਢਣਗੇ, ਇਹ ਹੋ ਸਕਦਾ ਘੱਟ ਕੱਢ ਦੇਣ, ਇਹ ਆਪਣਾ ਤੁਹਾਡੇ ਨਾਲ ਦਾਅਵਾ ਗਾ।
ਹੂੰ ਹੂੰ ਵੀ ਇੰਨੇ ਬੱਦਲਾਂ 'ਚ ਪਾਣੀ ਕੱਢ ਦੂ।
ਪਾਣੀ ਮੋਟਰ ਕੱਢੂਗੀ, ਮੈਂ ਕਹਿੰਦਾ ਕੱਢੂਗੀ ਬਈ, ਹੋ ਸਕਦਾ ਮੂਲੀ ਘੱਟ ਕੱਢ ਦੇ, ਪਰ ਇਹ ਨਹੀਂ ਗਾ ਵੀ ਮੋਟਰ ਨਹੀਂ ਚੱਲੂਗੀ। ਇਹੀ ਤਾਂ ਕੁਆਲਿਟੀ ਹੈ।
ਅੱਜ ਅੱਜ ਨਾ ਯਾਰ ਮਾਲਵਾ solar ਵਾਲਿਆਂ ਦੀ ਵੀਡੀਓ ਕਰਨ ਆਏ ਸੀ ਤੇ ਮਾਲਵਾ solar ਵਾਲਿਆਂ ਨੇ ਇੱਕ ਨਵੀਂ ਸਕੀਮ ਆ ਗਈ ਆ, ਮਤਲਬ ਬਹੁਤ ਕਮਾਲ ਸਕੀਮ ਆ ਗਈ ਆ ਜਿਹੜੀ ਕਿਸਾਨ ਵੀਰਾਂ ਦੇ ਚਿਹਰਿਆਂ ਤੇ ਖੁਸ਼ੀ ਲੈ ਆਊਗੀ। ਸੱਜਣੋ, ਦੋ ਤਿੰਨ ਡਰ ਸੀ, ਭੈ ਸੀਗੇ ਜਿਹੜੇ ਖੌਫ ਸੀ ਜਮਾਂ ਹੀ ਚੱਕ ਤੇ। ਇੱਕ ਡਰ ਹੁੰਦਾ ਸੀ ਵੀ ਕੋਈ ਮੰਨ ਲਓ ਇਹਨਾਂ ਨੂੰ ਭੰਨ ਭੁੰਨ ਨਾ ਦੇਵੇ, ਇੱਕ ਡਰ ਹੁੰਦਾ ਸੀ ਵੀ ਮੰਨ ਲਓ ਹਨੇਰੀ ਦੇ ਵਿੱਚ ਇਹ ਸਟਰਕਚਰ ਨਾ ਟੁੱਟ ਜੇ, ਇੱਕ ਡਰ ਹੁੰਦਾ ਸੀ ਵੀ ਜੇ ਸਟਾਰਟਰ ਨੂੰ ਕੋਈ ਹੀਮ ਕੀਮ ਹੋ ਗਈ ਤੇ ਉਹਦਾ ਕਰਾਂਗੇ ਕੀ ਸੱਜਣੋ। ਤੇ ਬਹੁਤ ਸਾਰੇ ਸੱਜਣ ਤਾਂ ਆਹ ਜਿਹੜਾ ਸਟਰਕਚਰ ਹੈ ਇਹ ਗਲ ਜਾਂਦਾ ਸੀ, ਇਹ ਦੋ ਤਿੰਨਾਂ ਸਾਲਾਂ ਬਾਅਦ ਗਲ ਜਾਂਦਾ ਸੀ। ਤੇ ਆਹ ਸਾਰੀਆਂ ਮੁਸ਼ਕਲਾਂ ਦਾ ਹੱਲ ਗਲਣ ਤੋਂ ਬਿਨਾਂ ਵਾਲਾ ਸਟਰਕਚਰ ਆ ਗਿਆ ਸੱਜਣੋ, ਇਹਦੀ ਟੁੱਟਣ ਭੱਜਣ ਵਾਲੀ ਜ਼ਿੰਮੇਵਾਰੀ ਆ ਗਈ। ਤੇ ਇੱਕ ਤੁਹਾਨੂੰ ਹੋਰ ਗੱਲ ਦੱਸ ਦੇਣਾ, ਜਿਹੜਾ ਆਹ ਲੱਗਿਆ ਵਾ ਨਾ ਮੋਨੋਫੇਸ਼ੀਅਲ, ਇਹ ਪੁੱਠਾ ਹੋ ਜੇ ਸਿੱਧਾ ਹੋ ਜੇ ਸਾਰੇ ਪਾਸੇ ਕਰੰਟ ਕੱਢੀ ਜਾਂਦਾ। ਆਪਾਂ ਮਾਲਵਾ solar ਵਾਲੇ ਹਮੇਸ਼ਾ ਪਹਿਲ ਕਰਨ ਵਾਸਤੇ ਜਾਣੇ ਗਏ ਆ। ਜਦੋਂ ਵੀ ਮੈਂ ਇਹਨਾਂ ਕੋਲੇ ਆਇਆ ਤਾਂ ਇਹਨਾਂ ਨੇ ਜੋ ਇੰਡੀਆ ਦੇ ਵਿੱਚ ਸਭ ਤੋਂ ਐਡਵਾਂਸ ਤਕਨੀਕ solar ਦੇ ਵਿੱਚ ਆ ਚੁੱਕੀ ਹੁੰਦੀ ਹੈ ਤੇ ਸਭ ਤੋਂ ਐਡਵਾਂਸ ਸਭ ਤੋਂ ਮੌਕੇ ਤੇ ਜੋ ਸਕੀਮ ਚੱਲ ਰਹੀ ਹੁੰਦੀ ਹੈ ਸਭ ਤੋਂ ਪਹਿਲਾਂ ਮਾਲਵਾ solar ਵਾਲੇ ਦੇ ਦਿੰਦੇ ਆ। ਆਪਾਂ ਕਰਦੇ ਸਵਾਗਤ ਬਾਈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਕਿਸਾਨਾਂ ਲਈ ਸਰਪ੍ਰਾਈਜ਼ ਕਰਦੇ ਜਿਹੜੇ ਬੰਦੇ ਕਹਿੰਦੇ ਆ ਯਾਰ ਜੇ ਟੁੱਟ ਗਿਆ,
ਜੇ ਟੁੱਟ ਗਿਆ, ਜੇ ਹਨੇਰੀ ਆ ਗਈ, ਸਟਰਕਚਰ ਉੱਡ ਗਿਆ, ਜੇ ਕੋਈ ਸਟਾਰਟਰ ਲਾ ਕੇ ਲੈ ਗਿਆ, ਪੈ ਗਏ, ਹਾਂ ਕੋਈ ਵੀ ਤੋੜ ਗਿਆ ਮੰਨ ਲਓ ਜਿਵੇਂ ਕਿ, ਉਹਦਾ ਵੀ ਸਭ ਤੋਂ ਐਡਵਾਂਸ ਤੇ ਨਵੀਂ ਸਕੀਮ, ਇੰਸ਼ੋਰੈਂਸ ਦੋ ਸਾਲ ਦਾ, ਗਰੰਟੀ ਵਾਰੰਟੀ ਦੋ ਸਾਲ ਦੀ, ਤੁਸੀਂ ਆਹ ਤੁਹਾਡਾ ਪੈਨਲ ਟੁੱਟ ਗਿਆ, ਤੁਸੀਂ ਸਿਰਫ ਇੱਕ ਕੰਪਲੀਟ ਕਰਾਉਣੀ ਹੈਗੀ।
ਉੱਡ ਗਿਆ, ਜੇ ਗੜੇ ਪੈ ਗਏ, ਉਹਦਾ ਕੀ ਹੱਲ ਜੀ? ਹੂੰ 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 ਜੀ।
ਤੁਹਾਡਾ ਸਟਾਰਟਰ ਚੋਰੀ ਹੋ ਗਿਆ, ਤੁਸੀਂ ਸਿਰਫ ਇੱਕ ਕੰਪਲੀਟ ਕਰਾਉਣੀ ਹੈ, ਤੁਸੀਂ ਸਾਨੂੰ ਫੋਨ ਮਾਰਨਾ।
ਹੂੰ
ਦੋ ਸਾਲ 'ਚ ਤੁਹਾਡਾ ਪੈਨਲ ਟੁੱਟ ਜੇ ਜੀ ਸਾਡਾ, ਅਸੀਂ ਨਵਾਂ ਲਾ ਕੇ ਦੇਵਾਂਗੇ। ਤੋ
ਤੇ ਉਹਦੇ ਲਈ ਇੰਸ਼ੋਰੈਂਸ ਲਈ ਪੈਸੇ ਵੱਖਰੇ ਕੋਈ ਨਹੀਂ ਲਏ ਜਾਣੇ।
ਕੁਛ ਨਹੀਂ, ਕੁਛ ਨਹੀਂ, ਜੋ ਤੁਹਾਨੂੰ ਰੇਟ ਦੇਵਾਂਗੇ ਸਾਰਾ ਕੁਛ ਉਹਦੇ ਵਿੱਚ, ਮੋਟਰ ਵਿੱਚ ਹੀ ਹੋਊਗਾ।
ਹਾਂ, ਉਹਦੇ ਵਿੱਚ ਹੀ ਆ ਇੰਸ਼ੋਰੈਂਸ, ਤੁਹਾਡੇ ਰੇਟ ਦੇ ਵਿੱਚ ਹੀ ਆ।
ਦੋ ਸਾਲ ਦਾ ਇੰਸ਼ੋਰੈਂਸ, ਦੋ ਸਾਲ ਦੀ ਗਾਰੰਟੀ ਵਾਰੰਟੀ, ਮੋਟਰ ਤੋਂ ਲੈ ਕੇ ਮਟੀਰੀਅਲ ਤੋਂ ਲੈ ਕੇ, ਸਾਡੇ ਬੰਦੇ ਆ ਕੇ ਟੋਏ ਪੱਟਣਗੇ, ਸਾਡੇ ਬੰਦੇ ਆਪਦਾ ਬਜਰੀ ਸੀਮੈਂਟ ਲੈ ਕੇ ਆਉਣਗੇ, ਸਾਡੇ ਬੰਦੇ ਮੋਟਰ ਕਸਣਗੇ।
ਹੂੰ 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 ਮਤਲਬ ਕਹਿਣ ਤੋਂ ਭਾਵ ਚੱਲਦਾ ਏ ਤਾਂ ਤੁਹਾਡਾ ਤੇ ਖੜ ਗਿਆ ਤਾਂ ਇਹਨਾਂ ਦਾ ਹੈ।
ਸਾਡਾ ਕਰਨਾ ਹੀ ਕੁਛ ਨਹੀਂ, ਤੁਸੀਂ ਤਾਂ ਇਕੱਲਾ ਆਰਡਰ ਪਾਉਣਾ ਗਾ ਬਸ, ਜਾਂ ਬਈ ਲੋੜ ਪੈਂਦੀ ਸਾਨੂੰ ਫੋਨ ਕਰਨਾ ਗਾ।
ਹਾਂ, ਆਰਡਰ ਪਾਉਣਾ ਹੈ ਜੀ।
ਚੌਵੀ ਤੋਂ ਅੜਤਾਲੀ ਘੰਟੇ ਦੇ ਵਿੱਚ ਸਰਵਿਸ ਮਿਲੂਗੀ।
ਜੀ।
ਤੁਹਾਡੇ ਪੈਨਲ ਟੁੱਟ ਗਿਆ ਅੱਜ, ਫਰਜ਼ ਕਰੋ ਮੰਨ ਲਓ ਵੀ ਜਿਵੇਂ ਝੋਨਾ ਲੱਗਿਆ ਪਿਆ ਗਾ, ਪੈਨਲ ਟੁੱਟ ਗਿਆ, ਤੁਹਾਨੂੰ ਅੜਤਾਲੀ ਘੰਟੇ ਦੇ ਵਿੱਚ ਪੀਸ ਨਵਾਂ ਮਿਲੂਗਾ।
ਹੂੰ ਅੱਛਾ,
ਹਾਂ, ਜੇ ਤੁਹਾਡਾ ਪਹਿਲੀ ਗੱਲ ਇਹਨੂੰ ਕੋਈ ਖੋਲ ਨਹੀਂ ਸਕਦਾ, ਚੋਰੀ ਨਹੀਂ ਕਰ ਸਕਦਾ, ਕਿਉਂਕਿ ਨਟ ਜਿਹੜਾ ਆਪਣਾ ਹੈਗਾ ਐਂਟੀਸੈਪਟ ਲੌਕ ਵਾਲੇ ਨਟ ਵੱਢਣੇ ਪੈਂਦੇ ਹੈਗੇ।
ਉਹ ਹੁਣ ਖੁੱਲਦੇ ਨਹੀਂ, ਵੱਢਣੇ ਪੈਂਦੇ ਆ। ਹੂੰ
ਵੱਢਣ ਦਾ ਤੁਹਾਨੂੰ ਪਤਾ ਕਿਸੇ ਕੋਲ ਸਮਾਂ ਹੁੰਦਾ ਨਹੀਂਗਾ, ਜੇ ਕੋਈ ਚੀਜ਼ ਹੋ ਤਾਂ ਤਾਂ ਹੀ ਵੱਢੂਗਾ, ਗ੍ਰਾਈਂਡਰ ਨਹੀਂ ਵੱਢਣਾ ਪੈਂਦਾਗਾ,
ਹਾਂ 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 ਹਾਂ। ਜਿੰ ਜਿੰਦਾ ਚੋਰ ਨੂੰ ਰੋਕਦਾ ਨਹੀਂ, ਜਿੰਦਾ ਚੋਰ ਨੂੰ ਟਾਈਮ ਲਵਾਉਂਦਾ, ਤੇ ਚੋਰ ਕੋਲੇ ਟਾਈਮ ਘੱਟ ਤੋਂ ਘੱਟ ਆ।
ਟਾਈਮ ਲਵਾਉਂਦਾਗਾ, ਘੱਟ ਤੋਂ ਘੱਟ ਹੁੰਦਾਗਾ।
ਹੂੰ
ਪਹਿਲੀ ਗੱਲ ਤਾਂ ਇਹਨੂੰ ਕੋਈ ਖੋਲ ਨਹੀਂ ਸਕਦਾ ਜੀ। ਦੂਜੀ ਗੱਲ ਜੇ ਟੁੱਟੂਗਾ ਤਾਂ ਆਪਾਂ ਨੂੰ ਨਵਾਂ ਮਿਲ ਜਾਣਾਗਾ।
ਹੂੰ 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 ਹੂੰ
ਤੀਜੀ ਰਹਿ ਗਈ ਸਟਾਰਟਰ ਦੀ, ਜੇ ਉਹ ਕੋਈ ਚੋਰੀ ਕਰੂਗਾ ਤਾਂ ਉਹ ਤੇ ਜੀਪੀਐਸ ਟਰੈਕਰ ਲੱਗਿਆ ਹੋਇਆ।
ਮਤਲਬ ਕਹਿਣ ਤੋਂ ਭਾਵ ਇਹ ਆ ਵੀ ਸਟਾਰਟਰ ਇੱਥੋਂ ਖੋਲ ਲਿਆ ਤੇ ਕਿਸੇ ਹੋਰ ਥਾਂ ਕਸਿਆ ਗਿਆ ਤੇ ਉਹਦੇ ਛਿੱਤਰ ਪੈ ਗਏ।
ਮੈਂ ਕਹਿੰਦਾ ਜੀ ਪੂਰੇ ਇੰਡੀਆ 'ਚ ਕਿਤੇ ਮਰਜ਼ੀ ਜਾ ਕੇ ਕੱਸ ਦੇ, ਆਪਣੇ ਘਰੇ ਆਪਾਂ ਨੂੰ ਫੋਨ ਤੇ ਪਤਾ ਲੱਗ ਜੂ ਵੀ ਕਿੱਥੇ ਕੱਸਿਆ ਪਿਆ ਆਪਣਾ
ਹਾਂ, ਜੇ ਮੰਨ ਲਓ ਇਹਨੂੰ ਖੋਲ ਕੇ ਕੋਈ ਬੰਦਾ ਲੈ ਗਿਆ ਤੇ ਸਮਝ ਲਓ ਉਹਨੇ ਜੁੱਤੀਆਂ ਨੂੰ ਥਾਂ ਕਰ ਲਿਆ।
ਥਾਂ ਕਰ ਲਿਆ ਬਸ। ਮੇਨ ਚੀਜ਼ ਆ,
ਉਹ ਰਾਹ 'ਚ ਜਿੱਧਰਲੇ ਪਾਸੇ ਦੀ ਸਾਈਕਲ ਤੇ ਜਾਂਦਾ ਹੈ ਨਾ, ਉਹ ਸਾਈਕਲ ਦੀਆਂ ਲੀਹਾਂ ਫੜੀਆਂ ਜਾਣੀਆਂ।
ਫੜੀਆਂ ਜਾਣਗੀਆਂ ਸਣੇ।
ਹਾਂ,
ਜੇ ਆਪਦੇ ਘਰੇ ਹੋ ਕੇ ਜਾਊਗਾ ਤਾਂ ਘਰ ਤੱਕ ਦਾ ਹੀ ਪਤਾ ਲੱਗੂ ਕਿੱਥੇ ਤੱਕ ਹੋ ਕੇ ਗਿਆਗਾ।
ਘਰੇ ਪਾ ਗਿਆ। ਮਤਲਬ ਕਹਿਣ ਤੋਂ ਭਾਵ ਜਿਹੜੀ ਜੀਭ ਵਾਲੀ ਗੋਲੀ ਮਿਲਦੀ ਆ ਉਹ ਕਾਟ ਕੱਟਿਆ ਜਾਣਾ ਬੰਦੇ ਦਾ।
ਉਹ ਕਾਰਡ ਕੱਟਿਆ ਜਾਣਾ ਉਹਦਾ, ਉਹ ਨਹੀਂ ਮਿਲਣੀ ਮੁੜ ਕੇ।
ਹਾਂ
ਤੀਜਾ ਨੰਬਰ ਵੀ ਜਿਵੇਂ ਇਹ ਆ ਗਿਆ, ਇਹ ਸੀਗਾ ਪਹਿਲਾਂ ਇਹ ਟੁੱਟ ਜਾਂਦਾ ਸੀਗਾ, ਉੱਡ ਜਾਂਦਾ ਸੀਗਾ।
ਹਾਂ ਹੂੰ ਹੂੰ
ਇਹ ਆਪਣਾ ਜਿਹੜਾ ਹੁਣ ਵਾਲਾ ਸਿਸਟਮ ਆ ਸਾਰਾ, ਇਹ ਫੁੱਲੀ ਹੌਟ ਡਿੱਪ ਹੈਗਾ। ਇਹਨੂੰ ਵੀਹ ਸਾਲ ਤੁਸੀਂ ਪਾਣੀ 'ਚ ਰੱਖ ਲਓ, ਇਹਨੂੰ ਜਗਾਲ ਨਹੀਂ ਪਊਗੀ।
ਜਿਵੇਂ ਯਾਰ ਆਪਣੇ ਟੈਲੀਫੋਨ ਵਾਲੇ ਖੰਭੇ ਨਹੀਂ ਸੀ ਹੁੰਦੇ ਕਰਨੇ, ਸਰਕਾਰੀ ਖੰਭੇ ਹੁੰਦੇ ਨਾ, ਉਹ ਪੁੱਤ ਦੇ ਉਵੇਂ ਦਾ ਉਵੇਂ ਖੜੇ ਆ ਨਾ, ਬਾ ਇਹ ਉਹੋ ਚੀਜ਼।
ਸਰਕਾਰੀ ਖੰਭੇ ਖੜੇ ਆ ਨਾ, ਉਵੇਂ ਖੜਾ ਰਹੂਗਾ।
ਹਾਂ
ਫਿਰ ਇਹ ਦੋ ਸਾਲ ਦੇ ਵਿੱਚ ਟੁੱਟ ਵੀ ਜਾਵੇ, ਕਿੱਡਾ ਮਰਜ਼ੀ ਤੂਫਾਨ ਆ ਜੇ ਤੁਹਾਡਾ ਇਹ ਟੁੱਟ ਗਿਆ ਤਾਂ ਵੀ ਤੁਹਾਨੂੰ ਨਵਾਂ ਮਿਲੂ ਵਿਦ ਪੈਨਲ।
ਹਾਂ। ਯਾਰ ਮੈਂ ਹੋਰ ਹੋਰ ਬੇਨਤੀ ਕਰਦਾ ਸੀ, ਮੰਨ ਲਓ ਤੁਹਾਡੇ ਤੋਂ solar ਨਹੀਂ ਅਗਲੇ ਨੇ ਲਵਾਇਆ ਤੇ ਆ ਢਾਂਚਾ ਜਿਹਾ ਜੇ ਲਵਾ ਲੇ ਯਾਰ, ਪੁੰਨ ਲੱਗੂ ਤੁਹਾਨੂੰ?
ਬਿਲਕੁਲ ਜੀ। ਹਾਂ, ਜੇ ਕਿਸੇ ਨੂੰ ਨਹੀਂ ਮਿਲਦਾ, ਪਹਿਲੀ ਗੱਲ ਤਾਂ ਸਾਰੇ ਮੈਂ ਜਿੰਨੇ ਵੀ solar ਵਾਲੇ ਵੀ ਡੀਲਰ ਬੈਠੇ ਹੈਗੇ ਸਾਰਿਆਂ ਨੂੰ ਬੇਨਤੀ ਕਰਦੇ ਵੀ ਹੌਟ ਡਿਪ ਲਾਓ, ਕਿਉਂਕਿ ਬਾਈ ਇਹ solar ਦੇ ਪੂਰੇ ਸੈੱਟ 'ਚ ਸਭ ਤੋਂ ਮਹਿੰਗਾ ਪੈਨਲ ਹੀ ਹੈ।
ਹੂੰ ਹੂੰ
ਪੈਨਲ ਤਾਂ ਹੀ ਖੜੂਗਾ ਜੇ ਸਟੈਂਡ ਖੜੂਗਾ, ਜੇ ਸਟੈਂਡ ਉੱਡ ਗਿਆ ਤਾਂ ਪੈਨਲ ਸਮਝੋ ਟੁੱਟ ਗਿਆ।
ਤੇ ਜੇ ਤੂੰ ਮਾੜਾ ਦੇ ਦਿਆ ਕਰੇ ਜੇ।
ਜੇ ਕਿਸੇ ਨੂੰ, ਹਾਂ ਜੇ ਕਿਸੇ ਕੋਲੋਂ ਨਹੀਂ ਮਿਲਦਾ solar ਕਿਤੋਂ ਮਰਜ਼ੀ ਲਵਾ ਲਓ, ਕੋਈ ਦਿੱਕਤ ਨਹੀਂ। ਸਾਡੇ ਕੋਲ ਨਹੀਂ ਲਵਾਉਣਾ, ਤੁਹਾਡੇ ਕੋਈ ਏਰੀਏ 'ਚ ਚੰਗਾ ਬੰਦਾ ਬੈਠਾ ਉਹ ਤੋਂ ਲਵਾ ਲਓ।
ਹਾਂ,
ਜੇ ਉਹਦੇ ਕੋਲ ਸਟੈਂਡ ਹੈ ਨਹੀਂਗਾ ਤੁਹਾਨੂੰ ਕਹੇ ਵੀ ਇਸ ਦਾ ਹੌਟ ਡਿਪ ਹੀ ਲਾਉਣਾ, ਸਾਡੇ ਤੋਂ ਆ ਕੇ ਸਾਨੂੰ ਕਾਲ ਕਰੋ, ਅਸੀਂ ਤੁਹਾਨੂੰ ਆਹ ਸਟੈਂਡ ਅਵੇਲੇਬਲ ਕਰਾਵਾਂਗੇ ਬਿਲਕੁਲ ਘੱਟ ਰੇਟ ਤੇ।
ਇਹ ਗਲਦਾ ਨਹੀਂ। ਜਦੋਂ ਇਹ ਪੁੱਤ ਦਾ ਮਾੜਾ ਲਵਾ ਲਿਆ, ਪੈਰਾਂ ਚੋਂ ਗਿਆ ਗਲ, ਤੇ ਇਹ ਲੰਡੂ ਜੀ ਨੇਰੀ ਨਹੀਂ ਪੱਟਿਆ ਜਾਣਾ।
ਬਸ ਪੱਟਿਆ ਜਾਣਾਗਾ।
ਹਾਂ,
ਤੇ ਸਭ ਤੋਂ ਮਹਿੰਗਾ ਜਿਹੜਾ ਸਟੈਂਡ ਹੈ ਤੇ ਜਿਹੜਾ ਪੈਨਲ ਹੈਗਾ, ਜਦੋਂ ਉਹ ਟੁੱਟ ਗਿਆ ਤਾਂ ਸਭ ਤੋਂ ਵੱਡਾ ਨੁਕਸਾਨ ਆਪਣਾ ਗਾ। ਆਹ ਚੀਜ਼ ਵੀ ਸਸਤੀ ਹੈ, ਮੋਟਰ ਵੀ ਸਸਤੀ ਹੈ।
ਦਰਖਤ ਦੀ ਜਾੜੀ ਆ।
ਹਾਂ,
ਹੂੰ ਆ ਗਿਆ। ਇਹ ਇਹ ਹੋ ਗਿਆ, ਇਹਦੀ ਜ਼ਿੰਮੇਵਾਰੀ ਹੋ ਗਈ। ਇਹ ਖਰਾਬ ਹੋਏ ਤੋਂ ਜਲਦੀ ਤੁਸੀਂ ਚੌਵੀ ਘੰਟਿਆਂ ਦੇ ਅੜਤਾਲੀ ਘੰਟਿਆਂ ਦੇ ਵਿੱਚ ਇਹਨੂੰ ਠੀਕ ਕਰਾ ਦਿਓਗੇ।
ਬਿਲਕੁਲ ਤਾਂ ਵਿੱਚ ਸਰਵਿਸ ਮਿਲੂਗੀ, ਬਿਲਕੁਲ।
ਤੇ ਇਹ ਮੋਬਾਈਲ ਮੂਲ ਨਹੀਂ ਚੱਲ ਪੈਂਦਾ।
ਹਾਂ, ਸਭ ਤੋਂ ਵੱਡੀ ਚੀਜ਼ ਇਹ ਹੈ ਵੀ ਤੁਹਾਨੂੰ ਖੇਤ ਆਉਣ ਦੀ ਲੋੜ ਨਹੀਂ, ਤੁਸੀਂ ਘਰੇ ਬੈਠੇ ਨੂੰ ਫੋਨ ਤੋਂ ਚਲਾ ਸਕਦੇ ਹੋ।
ਹੂੰ ਹੂੰ
ਤੁਸੀਂ ਇਹ ਤੇ ਟਾਈਮਰ ਲਾ ਸਕਦੇ ਹੋ ਵੀ ਅੱਜ ਆਪਾਂ ਦੋ ਘੰਟੇ ਚਲਾਉਣੀ ਹੈ, ਆਪਾਂ ਚਾਰ ਘੰਟੇ ਚਲਾਉਣੀ ਹੈ, ਅੱਜ ਆਪਣਾ ਇੱਕ ਕਿੱਲਾ ਭਰਨਾਗਾ।
ਹੂੰ
ਆਪਾਂ ਨੂੰ ਪਤਾ ਹੁੰਦਾ ਜ਼ਿਮੀਂਦਾਰ ਨੂੰ ਵੀ ਆਹ ਕਿੱਲਾ ਆਪਣਾ ਤਿੰਨ ਕੁ ਘੰਟੇ 'ਚ ਭਰ ਜੂਗਾ।
ਹੂੰ
ਤੁਸੀਂ ਤਿੰਨ ਘੰਟੇ ਦਾ ਟਾਈਮਰ ਲਾਓ ਤੇ ਆਪਣਾ ਕਿਆਰੇ 'ਚ ਨੱਕਾ ਕਰੋ ਤੇ ਤਿੰਨ ਘੰਟੇ ਬਾਅਦ ਤੁਹਾਡਾ ਕਿੱਲਾ ਭਰਿਆ ਹੋਊਗਾ।
ਹੂੰ ਤੇ ਆ ਆ ਆ ਕਾਹਤੋਂ ਲਾਇਆ ਆਹਾ ਆਹਾ?
ਇਹ ਬਈ ਸੁਖਜਿੰਦਰ, ਇਹ ਬਹੁਤ ਵਧੀਆ ਚੀਜ਼ ਹੈ, ਇਹ ਹਰੇਕ ਬੰਦਾ ਨਹੀਂ ਲਾਉਂਦਾ solar 'ਚ।
ਹੂੰ
ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਵੀ ਕਿਤੇ ਵੀ solar solar 'ਚ ਜੋੜ ਨਹੀਂ ਹੋਣਾ ਚਾਹੀਦਾ।
ਹੂੰ
ਇਹਦਾ ਕਰੰਟ ਇੰਨਾ ਕੁ ਮੰਨ ਲਓ ਖਤਰਨਾਕ ਹੈਗਾ ਵੀ ਜੇ ਤੁਹਾਨੂੰ ਲੱਗ ਗਿਆ ਤਾਂ ਬਚਣ ਦਾ ਕੋਈ ਰਾਹ ਨਹੀਂਗਾ।
ਹੂੰ ਨਹੀਂ, solar ਵਾਲਾ ਕਰੰਟ ਮਾਰਦਾ।
ਮੈਂ ਕਹਿੰਦਾ ਜੀ ਜਿਹੜਾ ਆਪਣਾ ਬਿਜਲੀ ਵਾਲਾ ਕਰੰਟ ਹੈਗਾ ਉਹ ਛੱਡ ਦੂਗਾ, ਇਹ ਮਾਰਦਾ ਬੰਦੇ ਨੂੰ।
ਅਸੀਂ ਤਾਂ ਯਾਰ ਇਹਨੂੰ ਡੱਡੂ ਖਾਣਾ ਸੱਪ ਹੀ ਮੰਨੀ ਗਏ ਹੁਣ ਤਾਂ ਵੀ ਇਹ ਡੱਡੂ ਖਾਣਾ ਸੱਪ ਆ।
ਨਾ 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 ਨਾ, ਕਿਤੇ ਵੀ ਤੁਹਾਡੇ ਜੋੜ ਨਹੀਂ ਹੋਣਾ ਚਾਹੀਦਾ। ਕਿਸਾਨ ਵੀਰ ਨੇ ਕਿਸੇ ਤੋਂ ਵੀ solar ਲਵਾਉਣਾਗਾ, ਉਹਨੂੰ ਕਹਿ ਦਿਓ ਜੀ ਸਾਡੇ ਆਹ ਐਮ ਸੀ ਫੋਰ ਕਨੈਕਟਰ ਲੱਗੇ ਹੋਣੇ ਚਾਹੀਦੇ ਹੈਗੇ, ਜਿਵੇਂ ਆਪਣੇ ਉਹ ਲੱਗੇ ਹੋਏ ਹੈਗੇ ਜਾਂ ਜਿਵੇਂ ਆਹ ਲੱਗੇ ਹੋਏ ਆ।
ਹਾਂ ਹੂੰ ਅੱਛਾ ਹਾਂ
ਇਹ ਵਾਟਰਪ੍ਰੂਫ ਜੋੜ ਆ ਜੀ, ਇਹਨੂੰ ਤੁਸੀਂ ਪਾਣੀ 'ਚ ਰੱਖ ਕੇ ਚਲਾਈ ਜਾਓ, ਕਰੰਟ ਨਹੀਂ ਆਊਗਾ।
ਅੱਛਾ, ਤੇ ਨਹੀਂ ਇਹਦਾ ਕਰੰਟ ਇੰਨਾ ਭੈੜਾ, ਮਤਲਬ ਬੰਦਾ ਠੋਕਿਆ ਪਿਆ।
ਬੰਦਾ ਛੱਡਦਾ ਨਹੀਂ, ਹਾਂ ਬੰਦੇ ਨੂੰ ਛੱਡਦਾ ਨਹੀਂਗਾ, ਇੰਨਾ ਇੰਨਾ ਖਤਰਨਾਕ ਕਰੰਟ ਹੈਗਾ। ਫਿਰ ਦੂਜਾ ਨੰਬਰ ਆਪਾਂ ਆਹ ਦਿਖਾਓ ਵੀ ਆਹ ਐਲ ਜਿਹੜਾ ਅਰਥ ਹੈਗਾ, ਕੋਈ ਨਹੀਂ ਲਾਉਂਦਾ ਇਹ।
ਹੂੰ ਹਾਂ
ਅਸੀਂ ਵੀ ਪਹਿਲਾਂ ਮੰਨ ਲਓ ਨਿਦਾਨਪੁਣੇ 'ਚ ਗਲਤੀਆਂ ਕੀਤੀਆਂ, ਸਟੈਂਡ ਵਾਲਿਆਂ ਵੀ ਕੀਤੀਆਂ, ਅਰਥ ਵਾਲਿਆਂ ਵੀ ਕੀਤੇ ਸੀ, ਨਹੀਂ ਲਾਇਆ, ਬਟ ਹੁਣ ਅਸੀਂ ਸਾਰੇ ਲਾ ਰਹੇ ਹਾਂ।
ਹਾਂ
ਇਹਦੇ 'ਚ ਕੀ ਹੈਗਾ, ਜੇ ਅਰਥ ਹੈਗਾ ਤਾਂ ਆਪਣਾ ਪੈਨਲ ਵੀ ਸੇਫ ਹੈਗਾ, ਬਿਜਲੀ ਨਹੀਂ ਡਿੱਗੂਗੀ।
ਹੂੰ
ਜੇ ਅਰਥ ਹੈਗਾ ਤਾਂ ਆਪਾਂ ਨੂੰ ਕਰੰਟ ਲੱਗਣ ਤੋਂ ਵੀ ਬਚ ਜੂਗਾ। ਜੇ ਅਰਥ ਹੈਗਾ ਤਾਂ ਆਪਾਂ ਨੂੰ ਇੰਸ਼ੋਰੈਂਸ ਵੀ ਤਾਂ ਹੀ ਮਿਲਣਾ ਗਾ, ਤਾਂ ਬੀਮਾ ਵੀ ਤਾਂ ਹੀ ਮਿਲਣਾਗਾ, ਗਾਰੰਟੀ ਵਾਰੰਟੀ ਤਾਂ ਹੀ ਮਿਲਣੀ
ਤੇ ਜੇ ਬੰਦੇ ਨੂੰ ਕੋਈ ਰੱਬ ਨਾ ਕਰੇ ਹੀਮਕੀਮ ਹੋ ਗਈ ਤਾਂ ਅਰਥ ਦਾ ਕਰਕੇ ਹੀ ਇੰਸ਼ੋਰੈਂਸ ਮਿਲਣਾ।
ਮਿਲਣਾਗਾ ਜੇ ਅਰਥ ਲੱਗਿਆ ਹੋਇਆਗਾ।
ਠੀਕ ਆ। ਇਹ ਕੁਦਰਤੀ ਆਫਤਾਂ ਨਾਲ ਪੱਟਿਆ ਗਿਆ ਉਹਦਾ ਵੀ ਇੰਸ਼ੋਰੈਂਸ ਆ। ਜੇ ਕੋਈ
ਆਪ ਤੋਂ ਉੱਨੀ ਇੱਕੀ ਹੋ ਗਈ, ਉਹਦਾ ਵੀ ਇੰਸ਼ੋਰੈਂਸ ਹੈ,
ਜੇ ਕਿਸੇ ਨੇ ਪਾਪੀ ਨੇ ਪਾਪ ਕਰਤਾ ਤਾਂ ਉਹਦਾ ਵੀ ਇੰਸ਼ੋਰੈਂਸ ਹੈਗਾ।
ਉਹਦਾ ਵੀ ਇੰਸ਼ੋਰੈਂਸ ਹੈਗਾ।
ਠੀਕ ਆ ਬਾਈ, ਠੀਕ ਆ। ਆ ਆ ਆ ਆਹ ਲਾਉਨੇ ਆਹ ਆ ਪਿਆ ਜਿਹੜਾ।
ਆਹ ਪਿਆ ਜੀ ਆਪਣਾ ਪੋਲ, ਇਹ ਦਸ ਫੁੱਟਾ ਪੋਲ ਆ ਵੀ।
ਹੂੰ
ਇਹਨੂੰ ਤੁਸੀਂ ਜੇ ਸਿੱਧਾ ਵੀ ਧਰਤੀ 'ਚ ਗੱਡ ਦੋਗੇ ਤਾਂ ਵੀ ਹੁਣ ਟਰੈਕਟਰ ਨੂੰ ਤੁਸੀਂ ਲੈਂਕਾ ਲਾ ਲਓ, ਟਰੈਕਟਰ ਨੂੰ ਪੱਟ ਨਹੀਂ ਸਕਦਾ, ਪੰਜ ਫੁੱਟ ਜ਼ਮੀਨ 'ਚ ਜਾਊਗਾ ਇਹ।
ਹੂੰ
ਟਰੈਕਟਰ ਨੂੰ ਸਿੱਧਾ ਵੀ ਨਹੀਂ ਪੱਟ ਸਕਦਾ। ਆਪਾਂ ਟੋਆ ਪੱਟ ਕੇ ਨਾਲ ਇਹਦੀ ਸੇਫਟੀ, ਹੋਰ ਸੇਫਟੀ ਵਾਸਤੇ ਆਪਾਂ ਬਜਰੀ ਪਾਉਣੀ ਚਾਰ ਚਫੇਰੇ ਦੇ ਵੀ, ਹਾਂ ਵੀ ਮੰਨ ਲਓ ਇਹ ਖਿੱਚਿਆ ਨਾ ਜਾਵੇ ਕਿਸੇ ਲੋਟ, ਗਾਲੇ ਸਰ ਮੰਨ ਲਓ ਸਾਰੀ ਉਮਰ ਗਲਦਾ ਹੀ ਨਹੀਂ ਇਹ।
ਜੜ ਵੱਡੀ ਕਰ ਦਿੰਦੇ ਆ ਤੇ ਗਾਲੇ ਹੀ ਸਕਦਾ ਹੀ ਨਹੀਂ। ਭਾਰਾ ਬਹੁਤ ਆ ਬਾਈ, ਹਨਾ?
ਬਾਈ ਇਹ ਬਹੁਤ ਹੈਵੀ ਹੈ, ਬਹੁਤ ਥਿਕਨੈਸ ਹੈ ਇਹਦੀ। ਇਹ ਜਿਹੜਾ ਆਪਣਾ ਸੈੱਟ ਲੱਗਿਆ ਹੋਇਆ ਨਾ, ਇਹਦਾ weight ਕਿੰਨਾ ਬਈ?
ਹੂੰ ਚਾਰ ਚਾਰ ਸਾਢੇ ਚਾਰ ਕੁਇੰਟਲ ਹੋ
ਚਾਰ ਕੁਇੰਟਲ ਚਾਲੀ ਕਿਲੋ weight ਹੈ ਜੀ।
ਸਟਰਕਚਰ ਆ ਦੋ ਕੁਆਂਟਲ ਤੀਹ।
ਤਾਂ ਹੀ ਇਹਦੀ ਗਾਰੰਟੀ ਵਾਰੰਟੀ ਲੈਣੇ ਵੀ ਹਲਦਾ ਨਹੀਂ ਕਿਸੇ ਲੋਟ ਇਹ।
ਯਾਰ ਇੱਕ ਮੈਨੂੰ ਇੱਕ ਇੱਕ ਗੱਲ ਮੈਨੂੰ ਹੋਰ ਦੱਸ ਵੀ ਜਿਹੜਾ ਜਿਹੜੀ ਆਹ ਗਾਰੰਟੀ ਆ ਆਹ ਸਿਸਟਮ ਦੀ ਟੁੱਟੇ ਭੱਜੇ ਦੀ ਹੋਰ, ਇਹ ਕਿੰਨੇ ਐਚ ਪੀ ਤੋਂ ਕਿੰਨੇ ਐਚ ਪੀ ਤੱਕ ਆ ਇਹ?
ਹੂੰ ਹੂੰ ਇਹ ਵੀਰੇ ਤਿੰਨ ਐਚ ਪੀ ਤੋਂ ਦਸ ਐਚ ਪੀ ਤੱਕ ਹੈ। ਮੋਟਰਾਂ ਆਪਾਂ ਲਾਉਣੇ ਤਿੰਨ ਐਚ ਪੀ ਤੋਂ ਲੈ ਕੇ ਪੱਚੀ ਐਚ ਪੀ ਤੱਕ।
ਜੇ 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 ਮੰਨ ਲਓ ਵੀ ਵੱਡਾ ਪੰਦਰਾਂ ਐਚ ਪੀ ਵੱਲ ਨੂੰ ਲੰਘ ਗਏ ਤੇ ਉਹਦੀ ਗਾਰੰਟੀ
ਉਹਦੇ 'ਚ ਵੀ ਸਾਲ ਦੀ ਟੁੱਟਣ ਦੀ ਗਾਰੰਟੀ ਹੈ। ਉਹ 'ਚ ਕੀ ਹੈ, ਸਿਰਫ ਇਕੱਲੇ ਨੇ ਜ਼ਿਮੀਦਾਰ ਨੇ ਇਹਦੇ ਸ਼ੀਸ਼ੇ ਦੇ ਪੈਸੇ ਦੇਣੇ ਆ।
ਠੀਕ ਆ,
ਪੀਸ ਸਾਨੂੰ ਫੋਨ ਮਾਰਦੇ ਬੰਦਾ ਜਾਊਗਾ, ਪੀਸ ਨਾਲ ਦੀ ਨਾਲ ਚੇਂਜ ਕਰਕੇ ਨਾਲ ਲਿਓ, ਇਕੱਲੇ ਸ਼ੀਸ਼ੇ ਦੇ ਪੈਸੇ ਦੇਣੇ ਆ, ਬਾਕੀ ਸਾਰਾ ਅਸੀਂ ਲਾ ਕੇ ਆਉਣਾ।
ਠੀਕ।
ਵੀ ਸ਼ੀਸ਼ਾ ਟੁੱਟਿਆ ਹੋਊ ਇਕੱਲਾ,
ਜੇ ਜੇ ਦਸ ਐਚ ਪੀ ਤੱਕ ਲਿਜਾਣੀ ਤਾਂ ਫਿਰ ਉਹਦੀ ਸਰਦਰਦੀ ਕੋਈ ਨਹੀਂ, ਫਿਰ ਉਹਦੀ ਸਰਦਰਦੀ ਹੈ ਨਹੀਂ।
ਕੋਈ ਸਿਰਦਰਦੀ ਨਹੀਂ ਗੀ। ਹਾਂ
ਤੇ ਜਿਹੜੀ ਦਸ ਤੋਂ ਵੱਡੀ ਉਹ ਮੈਂ ਦੱਸਣਾ ਚਾਹੁੰਦਾ, ਮੁੜ ਕੇ ਅਗਲਾ ਦਾ ਯਾਰ ਮਾਲ ਵਾਲਿਆਂ ਨੇ ਮੁੜ ਕੇ ਗਾਰੰਟੀ ਤੋਂ ਭੱਜਦੇ ਆ।
ਹੂੰ ਹੂੰ ਗਾਰੰਟੀ ਸਾਲ ਦੀ ਹੈਗੀ ਉਹ 'ਚ ਵੀ, ਉਹ 'ਚ ਸਿਰਫ ਇਕੱਲਾ ਸ਼ੀਸ਼ੇ ਦੇ ਪੈਸੇ ਦੇਣੇ ਆ।
ਉਹ ਚ ਵੀ ਹੈਗੇ, ਉਹਦੇ ਉਹਦੇ ਚ ਸ਼ੀਸ਼ੇ ਦੇ ਪੈਸੇ ਦੇਣੇ ਆ।
ਹਾਂ, ਉਹ ਸਾਰੀ ਗਾਰੰਟੀ ਵਾਰੰਟੀ ਉੱਦਾਂ ਮਿਲੂਗੀ।
ਪੈਸੇ ਕਿੰਨੇ ਕੁ ਲੱਗ ਜਾਂਦੇ ਤਿੰਨ ਐਚ ਪੀ ਤੋਂ ਲੈ ਕੇ ਕੀ ਕੀ ਰੇਟ?
ਜਿਹੜਾ ਤਾਂ ਵੀਰ ਜੀ ਆਪਾਂ ਤੁਹਾਨੂੰ ਤਿੰਨ ਤੋਂ ਦਸ ਵਾਲਾ ਜਿਹੜਾ ਤੁਹਾਨੂੰ ਦੋ ਸਾਲ ਦੀ ਗਾਰੰਟੀ ਵਾਰੰਟੀ ਇੰਸ਼ੋਰੈਂਸ ਹੈਗਾ, ਉਹ ਤਿੰਨ ਐਚ ਪੀ ਹੈਗਾ ਇੱਕ ਲੱਖ ਬਾਈ ਹਜ਼ਾਰ ਰੁਪਏ ਦਾ ਜੀ।
ਹੂੰ ਹੂੰ
ਜਿਹੜਾ ਹੈਗਾ ਪੰਜ ਐਚ ਪੀ ਉਹ ਹੈਗਾ ਇੱਕ ਲੱਖ ਛਿਆਹਠ ਹਜ਼ਾਰ ਪੰਜ ਸੌ ਦਾ। ਜਿਹੜਾ ਹੈਗਾ ਆਪਣਾ ਸਾਢੇ ਸੱਤ ਐਚ ਪੀ ਉਹ ਹੈਗਾ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦਾ। ਜਿਹੜਾ ਹੈਗਾ ਦਸ ਐਚ ਪੀ ਉਹ ਹੈਗਾ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਦਾ।
ਨਹੀਂ, ਤਿੰਨ ਐਚ ਪੀ ਵਾਲਾ ਤਾਂ ਲੋਕ ਲੱਖ ਰੁਪਏ ਦਾ ਵੀ ਲਈ ਜਾਂਦੇ ਆ।
ਹਾਂ, ਲੱਖ ਵਾਲਾ ਵੀ ਹੈਗਾ ਵੀ ਆਪਣੇ ਕੋਲੇ। ਆਪਾਂ ਲੱਖ ਵਾਲੇ 'ਚ ਵੀ ਸਾਲ ਦੀ ਟੁੱਟਣ ਦੀ ਗਾਰੰਟੀ ਦੇਵਾਂਗੇ। ਸਾਰੇ ਸੈੱਟ ਦੀ ਗਾਰੰਟੀ ਤਾਂ ਹੈਗੀ ਆ।
ਹਾਂ,
ਸਸਤਾ ਨਾ ਮੰਨੋ ਵੀ ਸਸਤਾ ਗਾ, ਸਸਤਾ ਨਹੀਂਗਾ ਉਹ, ਰੇਟ ਘੱਟ ਹੈਗਾ, ਕੁਆਲਿਟੀ ਬਹੁਤ ਬੈਸਟ ਹੈਗੀ।
ਅੱਛਾ, ਉਹ ਉਹ ਵੀ ਹੈਗਾ ਆਪਣੇ ਕੋਲੇ।
ਉਹ ਵੀ ਆਪਣੇ ਕੋਲ ਹੈਗਾ ਲੱਖ ਵਾਲਾ ਵੀ, ਤਿੰਨ ਵਾਲਾ ਆਪਣੇ ਕੋਲ ਲੱਖ ਵਾਲਾ ਵੀ ਹੈਗਾ ਗਾ, ਤਿੰਨ ਵਾਲਾ ਆਪਣੇ ਕੋਲ ਇੱਕ ਲੱਖ ਪੰਜ ਵਾਲਾ ਆਪਣੇ ਕੋਲ ਇੱਕ ਲੱਖ ਸੱਤਰ ਹਜ਼ਾਰ ਵਾਲਾ ਵੀ ਹੈਗਾ ਗਾ।
ਠੀਕ ਆ।
ਉਹਦੇ ਵਿੱਚ ਵੀ ਆਪਾਂ ਨੂੰ ਤੁਸੀਂ ਐਂ ਰੱਖ ਲਓ ਵੀ ਸ਼ੀਸ਼ਾ ਟੁੱਟਣ ਦੀ ਗਾਰੰਟੀ ਮਿਲੂਗੀ, ਪੈਨਲ ਦੀ ਗਾਰੰਟੀ ਮਿਲੂ, ਕੱਲਾ ਸ਼ੀਸ਼ਾ ਟੁੱਟ ਗਿਆ ਸ਼ੀਸ਼ੇ ਦੇ ਪੈਸੇ ਦੇਣੇ ਕਸਟਮਰ ਨੇ, ਸਾਰੇ ਦੀ ਗਾਰੰਟੀ ਸਾਲ ਦੀ।
ਮੁੜ ਕੇ ਯਾਰ ਕਿਰਾਇਆ ਕਰੂਆ ਬਹੁਤ ਪੈ ਜਾਂਦਾ, ਸਮਾਨ ਸਮੂਨ ਲੈ ਕੇ ਜਾਣਾ ਬਹੁਤ ਔਖਾ ਹੋ ਜਾਂਦਾ।
ਇਹ ਹਾਂ ਬਈ ਆਪਾਂ ਇਹ ਬਹੁਤ ਵਧੀਆ ਚੀਜ਼ ਤੁਸੀਂ ਕੀਤੀ।
ਹੈਂ
ਇਹ ਆਪਾਂ ਵੀ ਜੀ ਪੰਜਾਹ ਕਿਲੋਮੀਟਰ ਤੱਕ ਬਠਿੰਡਾ ਤੋਂ ਪੰਜਾਹ ਕਿਲੋਮੀਟਰ ਤੱਕ ਸਾਡਾ ਕਿਰਾਇਆ ਕੁਛ ਨਹੀਂ ਜ਼ਿਮੀਂਦਾਰ ਨੂੰ ਦੇਣਾ।
ਹਾਂ ਹੂੰ
ਪੰਜਾਹ ਕਿਲੋਮੀਟਰ ਤੱਕ ਉਹਦੇ ਘਰੇ ਸਮਾਨ ਜਾਣਾ ਸਾਡਾ ਬੰਦਾ ਛੱਡ ਕੇ ਆਊਗਾ, ਉਹਦੇ ਟੋਏ ਪੱਟਣੇ ਖੇਤ ਸਾਡਾ ਬੰਦਾ ਪੁੱਟੂਗਾ, ਬਜਰੀ ਸੀਮੈਂਟ ਪਾਉਣਾ ਸਾਡਾ ਬੰਦਾ ਪਾਊਗਾ, ਆਪਦੇ ਕੋਲੋਂ ਲੈ ਕੇ ਜਾਊ ਨਾਲ।
ਯਾਰ
ਜ਼ਿਮੀਂਦਾਰ ਨੇ ਤਾਂ ਕੁਛ ਨਹੀਂ ਕਰਨਾ, ਜਦੋਂ ਮੋਟਰ ਚੱਲ ਪਈ ਬਸ ਦੇਖਣਾ ਪੈ ਗਿਆ।
ਬਠਿੰਡੇ ਦੇ ਸੈਂਟਰ ਤੋਂ ਪੰਜਾਹ ਕਿਲੋਮੀਟਰ ਦੀ ਰੱਸੀ ਧਰ ਲਓ, ਜਿੰਨਾ ਦਾਇਰਾ ਆ ਗਿਆ ਉਹਨੇ ਚ ਫ੍ਰੀ ਡਿਲੀਵਰੀ ਆ।
ਉਹਨੇ 'ਚ ਫ੍ਰੀ ਡਿਲੀਵਰੀ। ਜਿਹੜੀ ਉਦੋਂ ਬਾਅਦ ਵਧੂਗੀ ਉਹ ਵੀ ਸਤਾਰਾਂ ਰੁਪਏ ਕਿਲੋਮੀਟਰ ਦੇ ਹਿਸਾਬ ਨਾਲ ਆ, ਕੋਈ ਆਈ ਨਹੀਂ ਨਜਾਇਜ਼।
ਹਾਂ ਹੂੰ
ਸਤਾਰਾਂ ਰੁਪਏ ਜਿੰਨੀ ਵਾਟ ਬਣੂ ਸਤਾਰਾਂ ਰੁਪਏ ਕਿਲੋਮੀਟਰ ਦੇ ਹਿਸਾਬ ਨਾਲ ਸਾਡੇ ਬੰਦੇ ਨੂੰ ਪੈਸੇ ਦੇਣਾ।
ਉਹ ਉਹ ਉਹਨੂੰ ਵੀ ਪੰਜਾਹ ਕਿਲੋਮੀਟਰ ਦੀ ਤਾਂ ਛੱਡੋਗੇ, ਉਹਨੂੰ ਪੰਜਾਹ ਦੀ ਤਾਂ ਛੱਡੋਗੇ।
ਹਾਂਜੀ ਹਾਂ, ਪੰਜਾਹ ਦੀ, ਹਾਂ ਪੰਜਾਹ ਤੱਕ ਤਾਂ ਆਪਣਾ ਫ੍ਰੀ ਹੈ ਨਾ। ਜੇ ਸੱਤਰ ਜਾਣਾ ਤਾਂ ਵੀਹ ਕਿਲੋਮੀਟਰ ਵਾਟ ਦੇ ਪੈਸੇ ਦੇਣੇ।
ਹਾਂ, ਵੀਹ ਦੇ ਹੀ ਪੈਸੇ ਦੇਣੇ ਆ, ਪੰਜਾਹ ਦੇ ਆਹੋ ਫਿਰ ਉਹਨੂੰ ਉਹਦਾ ਤਾਂ ਕੀ ਕਸੂਰ ਆ? ਹੈਂ,
ਹਾਂ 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 ਨਹੀਂ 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 ਉਹ ਤਾਂ ਜੇ ਦੂਰ ਬੈਠਾ ਤਾਂ ਉਹ ਪੰਜਾਹ ਤੱਕ ਤਾਂ ਹੈਗੇ ਹੈਗਾ, ਜੇ ਸੌ ਜਾਣਾ ਤਾਂ ਉਹਨੂੰ ਪੰਜਾਹ ਦੇ ਪੈਸੇ ਦੇਣੇ।
ਸਹੀ ਆ। ਮਾੜਾ ਜਿਹਾ ਫਿਰ ਚਲਾ ਕੇ ਤਾਂ ਦਿਖਾ।
ਹਾਂ, ਆਪਾਂ ਤੁਹਾਨੂੰ ਮੇਨ ਤਾਂ ਚਲਾ ਕੇ ਦਿਖਾਉਣਾ, ਚਲਾਵਾਂਗੇ ਇਹਨੂੰ ਆਪਾਂ ਸੁਖਜਿੰਦਰ ਭਾਈ ਫੋਨ ਤੋਂ।
ਅੱਛਾ, ਲਿਆ ਕਿਹਦੇ ਕਿਹਦੇ ਫੋਨ ਤੇ ਆ?
ਹਾਂ, ਘਰੇ ਬੈਠੇ ਚਲਾਉਣੀ ਆ।
ਵੱਡੇ ਭਾਈ ਆ ਜਾਓ, ਸਰਪੰਚ ਸਾਹਿਬ ਲੈ ਸਰਪੰਚ ਸਾਹਿਬ ਆਓ, ਮਾੜਾ ਜਿਹਾ ਚਲਾ ਕੇ ਦੇਖੋ।
ਹਾਂਜੀ, ਸਾਡੇ ਸਤਿਕਾਰਯੋਗ ਸਰਪੰਚ ਸਾਹਿਬ, ਇਹਨਾਂ ਦਾ ਹੀ ਖੇਤ ਆ ਜੀ, ਇਹਨਾਂ ਦੇ ਮੋਟਰ ਲੱਗੀ ਹੋਈ ਆ।
ਸਰਪੰਚ ਸਾਹਿਬ, ਕਿੰਨੇ ਫੁੱਟ ਤੇ ਲੱਗੀ ਆ ਮੋਟਰ? ਤੁਸੀਂ ਮੈਨੂੰ ਦੱਸੋ ਇਹ ਕਿੰਨੇ ਫੁੱਟ ਤੇ ਹੈ ਜੀ ਮੋਟਰ, ਕਿੰਨੇ ਫੁੱਟ ਤੇ ਲੱਗੀ ਹੈ? ਕਿੰਨੇ ਫੁੱਟ ਤੇ ਆਪਣਾ ਬੋਰ?
ਮੋ- ਬੋਰ ਹੈਗਾ ਜੀ ਸਾਢੇ ਚਾਰ ਸੌ ਫੁੱਟ।
ਸਾਢੇ ਚਾਰ ਸੌ ਫੁੱਟ ਵਾਲਾ ਬੋਰ ਆ।
ਹਾਂਜੀ।
ਪਾਣੀ ਪਾਣੀ ਕਿੰਨੇ ਕੁ ਤੇ ਹੋਊ?
ਪਾਣੀ ਪੈਂਤੀ ਫੁੱਟ ਤੇ ਹੈ ਜੀ।
ਪੈਂਤੀ ਫੁੱਟ ਤੇ ਆ।
ਹਾਂਜੀ।
ਚਲੋ ਫਿਰ ਚੈੱਕ ਕਰਾਓ ਖਾ ਮਾੜਾ ਜਿਹਾ ਲਾ ਕੇ। ਅੱਛਾ, ਆਹ ਮੋਬਾਈਲ ਆ, ਇਹਦੇ ਤੋਂ ਤੁਸੀਂ ਘਰੇ ਆਏ ਐਪਲੀਕੇਸ਼ਨ ਹੈ ਜੀ, ਮੋਟਰ ਔਨ, ਬਸ ਆਏ ਬਸ ਕੱਲਾ ਬਟਨ ਹੀ ਨੱਪਿਆ,
ਹਾਂਜੀ।
ਔਨ ਹੋ ਗਿਆ ਤੇ ਫਿਰ ਉਧਰ ਹੁਣ ਚੱਲ ਪੂਗੀ ਜੀ।
ਚੱਲੂਗੀ ਜੀ।
ਚੱਲ ਚੱਲ ਫਿਰ ਦੇਖ ਆਹ ਲੈ।
ਹਾਂ, ਚੱਲ ਪਈ ਜੀ।
ਅੱਛਾ, ਜਿਵੇਂ ਸਟਾਰਟਰ ਆਪਣਾ ਆਮ ਸਟਾਰਟਰ ਹੁੰਦਾ ਉਵੇਂ ਸਟਾਰਟਰ ਬਣਿਆ ਵਾ।
ਹਾਂਜੀ ਹਾਂਜੀ।
ਇੱਕ ਇੱਕ ਗੱਲ ਸਰਪੰਚ ਸਾਹਿਬ ਹੋਰ ਦੱਸਿਓ, ਤੁਸੀਂ ਤਾਂ ਬੰਦੇ ਉਹ ਆ ਜਿਨ੍ਹਾਂ ਤੋਂ ਲੋਕ ਇਨਸਾਫ ਲੈਣ ਆਉਂਦੇ ਆ, ਕੰਮ ਤੋਂ ਸੰਤੁਸ਼ਟ ਆ ਇਹਨਾਂ ਦੇ ਤੋਂ?
ਹਾਂਜੀ ਹਾਂਜੀ। ਕੰਮ ਤੋਂ ਵਧੀਆ ਜੀ।
ਇਹ ਬਹੁਤ ਵਧੀਆ ਕੰਮ ਕੀਤਾ ਜੀ ਇਹਨਾਂ ਨੇ।
ਹੂੰ
ਅਸੀਂ ਤਾਂ ਇੱਕ ਕਣਕ ਵਾ ਇੱਕ ਹੋਰ ਵੀ ਬੁੱਕ ਕਰਾਈ ਬੈਠੇ ਸੀ, ਕਣਕ ਵੱਢ ਕੇ ਉਹ ਵੀ ਲਵਾਉਣੀ ਹੈ।
ਮਤਲਬ ਬੰਦੇ ਚੰਗੇ ਆ,
ਬਹੁਤ ਵਧੀਆ ਜੀ, ਕੰਮ ਬਹੁਤ ਵਧੀਆ ਕੀਤਾ ਇਹਨਾਂ ਨੇ।
ਕੰਮ ਵਧੀਆ। ਪਿੰਡ ਦੇ ਸਰਪੰਚ ਨੇ ਕਹਿਤਾ ਤਾਂ ਗੱਲ ਵੱਡੀ ਬਣ ਗਈ ਆ।
ਹਾਂਜੀ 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 ਬਹੁਤ ਵਧੀਆ।
ਤੇ ਸਰਪੰਚ ਸਾਹਿਬ ਰੇਟ ਰੂਟ ਵੀ ਜਾਇਜ਼ ਲਾਇਆ?
ਨਹੀਂ, ਰੇਟ ਜਾਇਜ਼ ਹੈ ਜੀ। ਅਸੀਂ ਅਸੀਂ ਸਾਰੇ ਟਰਾਈ ਮਾਰ ਕੇ ਆਏ ਜੀ, ਡੱਬ ਵਾਲੀ ਤੱਕ ਸਾਰੇ ਅਸੀਂ ਪੁੱਛ ਪੜਤਾਲ ਕੇ ਸਾਰੇ ਰੇਟ ਰੂਟ ਪਤਾ ਕੀਤਾ, ਸਾਰਿਆਂ ਨਾਲੋਂ ਰੇਟ ਠੀਕ ਹੈ।
ਕਿੰਨੇ ਕੁ ਦਿਨਾਂ ਚ ਲਾਤੀ ਸੀ? ਠੀਕ ਆ ਜੀ।
ਇੱਕ ਦਿਨ 'ਚ ਹੀ ਸਾਰਾ ਸੈੱਟ ਕਰ ਗਏ,
ਕਿੰਨੇ ਦਿਨਾਂ ਚ ਤੁਸੀਂ ਫੋਨ ਕਰਤਾ, ਕਿੰਨੇ ਦਿਨਾਂ ਚ ਅਪਲਾਈ ਕਰਕੇ ਕਿੰਨੇ ਦਿਨਾਂ ਚ ਕਨੈਕਸ਼ਨ ਮਿਲ ਗਿਆ?
ਇੱਕ ਦਿਨ 'ਚ ਹੀ ਆ ਗਏ ਜੀ। ਇੱਕ ਦਿਨ 'ਚ ਸਾਰਾ ਪੈਨਲ ਪੂਨਲ ਖੜੇ ਕਰਕੇ ਇੱਕ ਦਿਨ ਸ਼ਾਮ ਨੂੰ ਚਲਾਤੀ।
ਤਾਂ ਕਮਾਲ ਆ ਯਾਰ। ਆਜੋ ਫਿਰ, ਆਜੋ ਮਾਲਵਾ ਸਾਹਿਬ, ਆਜੋ ਆਜੋ, ਮਾਲਵੇ ਦੀ ਸ਼ਾਨ ਆ ਗੱਭਰੂ। ਕਿੰਨੇ ਫੁੱਟ ਤੱਕ ਡੂੰਗੀ ਮੋਟਰ ਵਾਲਾ ਲਾ ਦਿੰਦੇ ਆ? ਆਹ ਤਾਂ ਨਹੀਂ ਕਰੰਟ ਮਾਰਦੀ ਹੁਣ?
ਨਹੀਂ ਨਹੀਂ, ਇਹ ਬਿਲਕੁਲ ਸੇਫ ਹੈ ਜੀ, ਸਾਰਾ ਸਾਰਾ ਢਾਂਚਾ ਹੀ ਸੇਫ ਹੈ।
ਮੈਨੂੰ ਤਾਂ ਉਦੋਂ ਡਰਾਤਾ ਤੂੰ, ਮੈਨੂੰ ਭੈ ਲੱਗਣ ਲੱਗ ਗਿਆ ਤੂੰ।
ਕਰੰਟ ਉਦੋਂ ਮਾਰੂ, ਕਰੰਟ ਉਦੋਂ ਮਾਰੂ ਜਦੋਂ ਦੋਨੇ ਤਾਰਾਂ ਨੂੰ ਹੱਥ ਲੱਗੂਗਾ ਇਕੱਠਿਆਂ ਨੂੰ। ਇੱਕ ਤਾਰ ਨੂੰ ਚਾਹੇ ਆਪਾਂ ਮੂੰਹ 'ਚ ਪਾਈਏ ਬੱਚਾ, ਕੋਈ ਚੱਕਰ ਨਹੀਂ, ਦੋਨੇ ਤਾਰਾਂ ਇਕੱਠਿਆਂ ਨੂੰ ਹੱਥ ਪੈਂਦਾ ਉਦੋਂ ਨਹੀਂ ਛੱਡਦੀ ਇਹ।
ਅੱਜ ਆ ਦੋ ਵੱਜ ਗਏ ਆ ਤੇ ਬੱਦਲ ਆ ਫੁੱਲ,
ਮੈਂ ਤੁਹਾਨੂੰ ਦੱਸਿਆ ਸੀਗਾ ਪਾਣੀ ਘੱਟ ਜ਼ਰੂਰ ਕੱਢੂਗੀ, ਪਾਣੀ ਕੱਢੂਗੀ। ਉਹ ਗੱਟੇ ਤਾਂ ਲਾਏ ਹੋਏ ਆ ਬਈ ਸੁਖਜਿੰਦਰ, ਉੱਥੋਂ ਤੱਕ ਲਾ ਦਿੰਦੀ ਜਦੋਂ ਧੁੱਪ ਹੁੰਦੀ ਹੈ, ਉਹ ਗੱਟਿਆਂ ਤੱਕ। ਉਹ ਵੱਟ ਸਾਰੀ ਖੋਰੀ ਹੋਈ ਹੈ ਇਹਨੇ, ਤਾਂ ਗੱਟੇ ਲਾਏ ਹੋਏ ਆ।
ਉੱਥੇ ਮਾਰੂਗੀ।
ਹੂੰ
ਤੇ ਕਿੰਨੇ ਦਿਨਾਂ ਚ ਜੇ ਅੱਜ ਫੋਨ ਕਰੇ ਬੰਦਾ, ਕਿੰਨੇ ਦਿਨਾਂ ਚ ਕਨੈਕਸ਼ਨ ਲੱਗ ਜੂ
ਬਾਈ ਹੁਣ ਤਾਂ ਮੰਨ ਲਓ ਜਮਾ ਬਿਲਕੁਲ ਵੀ ਤੁਸੀਂ ਐਂ ਰੱਖ ਲਓ ਵੀ ਅੱਜ ਫੋਨ ਬੰਦਾ ਕਰਦਾਗਾ, ਪੇਮੈਂਟ ਪਾਉਂਦਾਗਾ, ਅਗਲੇ ਦਿਨ ਮੁੰਡੇ ਸਾਰਾ ਕੁਝ ਸਮਾਨ ਲੈ ਕੇ ਜਾਣਗੇ, ਫਿੱਟ ਕਰਕੇ ਚਲਾਏ ਆਉਣਗੇ ਆਥਣ ਤੱਕ।
ਜੀ? ਠੀਕ ਹੈ। ਤੇ ਕਿੰਨੀ ਵੱਡੀ ਤੱਕ ਲਾ ਦਿੰਦੇ? ਪੱਚੀ ਤੱਕ।
ਪੱਚੀ ਤੱਕ ਆਪਣੇ ਬਾਈ ਜੀ ਦੋ ਸੌ ਫੁੱਟ ਢਾਈ ਸੌ ਫੁੱਟ ਤੱਕ ਆਪਣੇ ਪੰਪ ਸੁਖਜਿੰਦਰ ਚੱਲੀ ਜਾਂਦੇ ਆ ਬਈ। ਪੰਦਰਾਂ ਐਚ ਪੀ ਵੀਹ ਪੱਚੀ
ਤੇ ਪਾਣੀ ਕਿੰਨਾ ਡੂੰਘਾ ਹੋਵੇ ਉੱਥੋਂ ਤੱਕ ਤੁਸੀਂ ਕਹਿੰਦੇ ਆ ਵੀ
ਤਿੰਨ ਸੌ ਫੁੱਟ ਤੋਂ ਵੀ ਆਪਣਾ ਇਦੋਂ ਪਹਿਲਾਂ ਢਾਈ ਸੌ ਫੁੱਟ ਤੋਂ ਤਿੰਨ ਸੌ ਫੁੱਟ ਤੋਂ ਮੋਟਰਾਂ ਚੱਲੀ ਜਾਂਦੀਆਂ, ਪੰਜ ਸੌ ਫੁੱਟ ਤੱਕ ਵੀ ਆਪਾਂ ਜਾਵਾਂਗੇ, ਕੋਈ ਦਿੱਕਤ ਨਹੀਂ, ਬੇਫਿਕਰ।
ਪੰਜ ਸੌ ਫੁੱਟ ਤੋਂ ਪਾਣੀ ਚੱਕੂਗੀ ਜਾਂ ਪੰਜ ਸੌ ਫੁੱਟ ਬੋਰ ਡੂੰਘਾ ਹੋਵੇ?
ਪਾਣੀ ਚੱਕੂਗੀ ਪੰਜ ਸੌ ਫੁੱਟ ਤੋਂ ਪਾਣੀ ਚੱਕੂਗੀ ਵੀ ਜੀ। ਪੰਜ ਸੌ ਫੁੱਟ ਤੋਂ ਸਾਢੇ ਚਾਰ ਸੌ ਫੁੱਟ ਬੋਰ ਹੈਗੇ ਇੱਥੇ ਹੁਣ, ਪੰਜ ਸੌ ਫੁੱਟ ਤੇ ਵੀ ਜੇ ਪਾਣੀ ਆ ਉੱਥੋਂ ਤੱਕ ਵੀ ਆਪਾਂ ਕਪੈਸਿਟੀ ਰੱਖਦੇ ਆ ਮੋਟਰ ਚਲਾਉਣ ਦੀ।
ਹੂੰ ਨਹੀਂ, ਜਿਵੇਂ ਮਤਲਬ ਸਾਡੇ ਇਲਾਕੇ ਦੇ ਵਿੱਚ ਪਾਣੀ ਡੇਢ ਸੌ ਫੁੱਟ ਤੇ ਆ, ਸਾਡੇ ਇਲਾਕੇ 'ਚ ਪਾਣੀ ਕੱਢੂਗੀ?
ਬਿਲਕੁਲ ਜੀ, ਮੈਂ ਕਹਿੰਦਾ ਢਾਈ ਢਾਈ ਸੌ ਫੁੱਟ ਤੱਕ ਤੁਹਾਡੇ ਇਲਾਕੇ ਤੇ ਪੰਦਰਾਂ ਦੀ ਮੋਟਰ ਚੱਲੂਗੀ, ਵੀਹ ਤੱਕ ਜਾਣ ਦੀ ਵੀ ਲੋੜ ਨਹੀਂ, ਆਪਾਂ ਪੱਚੀ ਤੱਕ ਲੱਗੀਆਂ ਹੋਈਆਂ।
ਯਾਰ? ਸੌਖਾ ਕੰਮ ਆ ਹੁਣ ਕਨੈਕਸ਼ਨ ਦੂਜਾ, ਨਾਲੇ ਇਹਦੇ ਲਈ ਤਾਂ ਸਰਕਾਰ ਬਹੁਤ ਕਰ ਰਹੀ ਆ, ਉਹ ਕਹਿੰਦੇ ਭਾਈ ਫ੍ਰੀ ਐਨਰਜੀ ਆ, ਇਹਨੂੰ ਵਰਤੋ।
ਬਹੁਤ ਉਪਰਾਲੇ ਆ ਜੀ। ਹੂੰ ਕੋਈ ਪੋਲਿਊਸ਼ਨ ਇਹਦਾ ਕੁਛ ਨਹੀਂਗਾ ਜੀ, ਲਾਓ ਚਲਾਓ, ਦਿਨੇ ਦਿਨੇ ਚੱਲਣਾਗਾ।
ਠੀਕ ਹੈ ਕਿ ਨਹੀਂ? ਹਾਂ
ਬਾਕੀ ਸਭ ਤੋਂ ਵੱਡੀ ਚੀਜ਼ ਆ ਟਾਈਮਰ ਆ ਗਿਆ, ਆਪਾਂ ਨੂੰ ਪਤਾ ਵੀ ਇੰਨਾ ਬਾਹਣ ਆਪਣਾ ਲੱਗਣਾਗਾ, ਉਹਨੇ ਚ ਨੱਕਾ ਕਰ ਜੋ ਦੀ ਮੋਟਰ ਚਲਾ ਦਿਓ।
ਹੂੰ ਸਿਆਲਾਂ 'ਚ ਲੋੜ ਹੈ ਨਹੀਂ, ਸਿਆਲਾਂ 'ਚ ਇਹਨੇ ਘੱਟ ਚੱਲਣਾ।
ਸਰਦੀਆਂ 'ਚ ਵੀ ਚੱਲੂ ਭਾਜੀ, ਆ ਜੋ ਬੱਦਲ ਵਿੱਚ ਚੱਲੀ ਜਾਂਦੀ ਆ, ਸਰਦੀਆਂ 'ਚ ਵੀ ਕੋਈ ਦਿੱਕਤ ਨਹੀਂ ਆਉਂਦੀ।
ਹਾਂਜੀ, ਇੰਨੀ ਕੁ ਧੁੱਪ ਤਾਂ ਹੁੰਦੀ ਆ ਸਿਆਲਾਂ 'ਚ
ਹਾਂ ਬਿਲਕੁਲ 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 ਬਿਲਕੁਲ। ਆ ਹੁਣ ਤੁਸੀਂ ਮਾੜੀ ਧੁੱਪ ਵਧੀਆ, ਤੁਸੀਂ ਹੁਣ ਦੇਖੋ ਪਾਣੀ ਬੰਨੀ ਮਾਰ ਕੇ ਨਿਗਾ
ਆ। ਜਿਵੇਂ ਜਿਵੇਂ ਯਾਰ ਨਾ ਧੁੱਪ ਵੱਧਦੀ ਆ ਤੇ ਉਵੇਂ ਉਵੇਂ ਅਮਲੀ ਵਰਗੀ ਆ, ਉਵੇਂ ਉਵੇਂ ਖਿੜੀ ਜਾਂਦੀ ਆ, ਉਵੇਂ ਉਵੇਂ ਖਿੜੀ ਜਾਣਾ ਇਹਨੇ।
ਖਿੜੀ ਜਾਊਗੀ ਜੀ ਜਮਾਂ।
ਜਿਵੇਂ ਜਿਵੇਂ ਧੁੱਪ ਆ ਦੇਖ ਰੇਤਾ ਚੱਕਣ ਲੱਗ ਗਈ ਲੈ।
ਹਾਂ ਦੁਬਾਰੇ ਬਰੇਤੀ ਆਉਣ ਲੱਗ ਗਈ। ਮੈਂ ਤੁਹਾਨੂੰ ਦੱਸੀ ਨਾ ਉਹ ਗੱਟਿਆਂ ਦਾ ਘਲਾ ਦਿੰਦੀ ਜਮਾਂ।
ਹਾਂ, ਜਿਵੇਂ ਜਿਵੇਂ ਹੁਣ ਆ ਸੂਰਜ ਪਗਰਦਾ ਉਵੇਂ ਉਵੇਂ ਇਹਨੂੰ ਚਾ ਚੜਦਾ, ਉਹ ਦੇਖ ਅੱਧ ਤੱਕ ਜਾ ਵੜੀ।
ਹੂੰ
ਮੰਨ ਲਓ ਲਓ ਆਨੰਦ, ਜੇ ਕਿਸੇ ਵੀ ਸੱਜਣ ਨੇ ਬੋਰ ਕਰਾਇਆ ਹੋਇਆ, ਕਨੈਕਸ਼ਨ ਵੱਲੋਂ ਸੁੰਨਾ ਜਾਂ ਖੜਾ, ਐਂ ਜੇ ਲੱਗਦਾ ਵੀ ਖੇਲ 'ਚ ਕਿਤੇ ਧਾਰ ਜੀ ਪੈਂਦੀ ਹੋਵੇ, ਖੜਕਾ ਜਾਂ ਹੋਈ ਜਾਂਦਾ ਹੋਵੇ, ਚਾਚੇ ਤਾਏ ਵਾਲੇ ਪਾਸਿਓਂ ਖਾਲ ਜਾਂ ਘੜ ਕੇ ਨਾ ਲਿਆਉਣਾ ਪਵੇ, ਆਪਦਾ ਹੀ ਹੋਵੇ ਭਾਵੇਂ ਸੰਦ ਮਾੜਾ ਹੀ ਹੋਵੇ, ਜਾਂ ਜਨਰੇਟਰ ਨਾਲ ਟੱਕਰਾਂ ਟੁੱਕਰਾਂ ਜੀਆਂ ਮਾਰ ਕੇ ਪਾਣੀ ਲਾਉਂਦਾ, ਕੋਈ ਪਲਾਟ ਪਲੂਟ ਕਿੱਲੇ ਦੋ ਕਿੱਲਿਆਂ ਦਾ ਬਲਿਆ ਪਿਆ, ਤੇ ਚੁੱਪ ਕਰਕੇ ਮਾਲਵਾ solar ਵਾਲਿਆਂ ਨਾਲ ਕਰੋ ਫੋਨ।
ਬਿਲਕੁਲ ਨਾ ਲਿਆਉਣਾ ਪਵੇ, ਮਾੜਾ ਹੀ ਹੋਵੇ।
ਤੁਹਾਨੂੰ ਉਹ ਵੀ ਫਿਕਰ ਮੁਕਾਤਾ ਵੀ ਇਹ ਗੜਿਆਂ ਨਾਲ ਟੁੱਟ ਜਾਂਦਾ ਜੀ, ਇਹ ਆਹ ਹੋ ਜਾਂਦਾ, ਸਾਰੇ ਫਿਕਰ ਮੁੱਕ ਗਏ। ਨੇਰੀਆਂ 'ਚ ਉੱਡਣ ਵਾਲਾ ਵੀ ਫਿਕਰ ਮੁੱਕ ਗਿਆ, ਚੋਰੀ ਵਾਲਾ ਫਿਕਰ ਵੀ ਮੁੱਕ ਗਿਆ, ਟੁੱਟਣ ਵਾਲਾ ਫਿਕਰ ਵੀ ਮੁੱਕ ਗਿਆ।
ਇੱਕ ਬਈ ਸੁਖਜਿੰਦਰ, ਮੇਨ ਚੀਜ਼ ਆਪਣੇ ਕੋਲ ਟਰਾਲੀ ਵਾਲਾ ਪ੍ਰਬੰਧ ਵੀ ਹੈਗਾ।
ਹਾਂ ਹਾਂ
ਕਿਸੇ ਬਾਈ ਨੂੰ ਲੱਗਦਾ ਵੀ ਮੇਰੇ ਕੋਲ ਆ ਛੇ ਮਹੀਨੇ ਖੜੀ ਰਹਿਣੀ ਹੈ, ਜਾਂ ਕੱਸੀ ਦਾ ਪਾਣੀ ਹੁੰਦਾ ਸੜ ਜਾਂਦਾ, ਜਾਂ ਝੋਨਾ ਨਰਮਾ ਮੰਨ ਲਓ ਵੀ ਕਦੇ ਚਲਾਉਣੀ ਹੈ, ਤਾਂ ਬੰਦਾ ਇਹਨੂੰ ਘਰੇ ਲਿਆ ਕੇ ਇਹਦੇ ਨਾਲ ਆਪਣਾ ਇੱਕ ਤੀਹ ਹਜ਼ਾਰ ਰੁਪਏ ਦਾ ਸੈੱਟ ਹੋਰ ਆ, ਸਣੇ ਤੁਹਾਡਾ ਏਸੀ ਸਾਰਾ ਘਰ ਦਾ ਲੋਡ ਚੱਲੂ।
ਹਾਂ
ਟਰਾਲੀ ਲਿਆ ਕੇ ਤੇ ਇੱਕ ਘਰੇ ਤੁਸੀਂ ਖੜੀ ਕਰ ਦਿਓ, ਤੁਹਾਡਾ ਸਾਰਾ ਘਰ ਦਾ ਲੋਡ ਏਸੀ ਤੇ ਚੱਲੂਗਾ। ਬਿੱਲ ਦੀ ਟੈਨਸ਼ਨ ਵੀ ਮੁੱਕਿਆ ਨਹੀਂ ਹੈ।
ਅੱਛਾ
ਓਮਣੀ ਲੱਗੀ ਆ।
ਅੱਛਾ, ਉਹ ਤੀਹ ਹਜ਼ਾਰ ਰੁਪਏ ਦਾ ਨਾਲ ਜੁਗਾੜ ਹੋਰ ਲੱਗ ਜਾਣਾ, ਫਿਰ ਇਹਨੇ ਜਨਰੇਟਰ ਹੀ ਬਣ ਜਾਣਾ।
ਨਾਲ ਜੁਗਾੜ ਲੱਗ ਜਾਣਾ, ਜਨਰੇਟਰ ਹੀ ਬਣ ਜਾਣਾ ਹੈ। ਖੇਤ ਚਲਾਓ, ਘਰੇ ਚਲਾਓ, ਟਰਾਲੀ ਤੇ ਫਿੱਟ ਕਰਾ ਲਓ।
ਚੱਕੋ। ਇੱਕ ਤੁਹਾਨੂੰ ਹੋਰ ਗੱਲ ਦੱਸ ਦਿੰਨਾ, ਜੇ ਤੁਹਾਡੇ ਖੇਤ 'ਚ ਮੋਟਰ ਮਾਟਰ ਪਾਈ ਵੀ ਆ ਨਾ, ਉਹ ਵੀ ਚੱਲ ਪੂਗੀ,
ਕੋਈ ਮੋਟਰ ਵੀ ਆਪਾਂ ਚਲਾਵਾਂਗੇ,
ਮੋਟਰ ਵੀ ਨਹੀਂ ਬਦਲਣ ਦੀ ਲੋੜ।
ਮੋਟਰ ਵੀ ਬਦਲਣੀ, ਉਹੀ ਮੋਟਰ। ਕਦੇ ਕਦੇ ਕਿਸੇ 'ਚ ਪ੍ਰੋਬਲਮ ਆ ਜਾਂਦੀ ਹੈ ਵੀ ਮੋਟਰ ਪਾਣੀ ਘੱਟ ਕਰਦੀ ਹੈਗੀ।
ਹਾਂ
ਜੇ ਆਪਾਂ ਨੂੰ ਲੱਗਦਾ ਵੀ ਯਾਰ ਬਹੁਤ ਇੰਨਾ ਹੀ ਬਹੁਤ ਹੈਗਾ, ਤਾਂ ਤਾਂ ਵੀ ਚੱਲੇ।
ਹਾਂ,
ਜੇ ਲੱਗਦਾ ਪਾਣੀ ਘੱਟ ਆ ਯਾਰ ਪੂਰਾ ਕਰੋ, ਫਿਰ ਮੋਟਰ ਚੱਲਣੀ, ਹਾਂ ਫਿਰ ਬਦਲ ਚੱਲੀ ਹੋ ਜਾਂਦੀ।
ਫਿਰ ਬਦਲਾ ਛਦੀ ਹੋ ਜੂ। ਬਾਈ ਆਪਾਂ ਲੋਕੇਸ਼ਨ ਕਲੀਅਰ ਕਰ ਦਈਏ, ਬਹੁਤ ਬੰਦੇ ਕਹਿੰਦੇ ਯਾਰ ਦੱਸਿਆ
ਲੋਕੇਸ਼ਨ, ਹਾਂ ਵੀ ਲੋਕੇਸ਼ਨ ਆਪਣੀ ਹੈਗੀ ਆ ਮੁਲਤਾਨੀਆ ਰੋਡ ਤੇ, ਨੇੜੇ ਕਲਗੀਧਰ ਗੁਰਦੁਆਰਾ, ਸਡਾਣਾ ਮੈਡੀਕਲ ਦੇ ਬਿਲਕੁਲ ਨਾਲ।
ਜੀ ਜੀ।
ਤੇ ਅਸੀਂ ਜਿਹੜਾ ਹੈਗਾ ਆਪਣਾ ਟੀਮ ਸਾਰਾ ਗਰੁੱਪ ਆ ਸਾਰਾ ਤਿਉਣੇ ਤੋਂ ਆ। ਜਿੰਨੇ ਵੀ ਮੁੰਡੇ ਆਪਣੇ ਫਿਟਿੰਗ ਵਾਲੇ ਆ, ਜੋ ਵੀ ਮਾਰਕੀਟਿੰਗ ਵਾਲੇ, ਸਾਰੇ ਮੁੰਡੇ ਆਪਣੇ ਤਿਉਣੇ ਤੋਂ ਆਗੇ। ਮੇਨ ਆਪਾਂ ਤਿਉਣੇ ਵਾਲੇ ਸਿਸਟਮ, ਕਿਉਂਕਿ ਕਾਪੀਆਂ ਕੂਪੀਆਂ ਬਹੁਤ ਕਰੀ ਬੈਠੇ ਜੀ ਸਿਸਟਮ ਦੀਆਂ, ਬਟ ਉਹ ਗੱਲ ਬਣਦੀ ਨਹੀਂ।
ਹੂੰ
ਪਰ ਕਈ ਵਾਰੀ ਕਿਸਾਨ ਵੀ ਉਲਝ ਜਾਂਦਾਗਾ।
ਹੂੰ
ਅਸੀਂ ਕਹਿੰਦੇ ਮੁਲਤਾਨੀਆ ਰੋਡ ਜਾਂ ਬਠਿੰਡਾ ਮੰਨ ਲਓ ਮਾਲਵਾ solar, ਤਾਂ ਇੱਕ ਦੋ ਹੋਰ ਵੀ ਬੈਠੇ ਹੈਗੇ।
ਹੂੰ
ਕਈ ਵਾਰੀ ਕਿਸਾਨ ਵੀ ਉਧਰ ਆ ਕੇ ਫਸ ਵੀ ਜਾਂਦਾ ਵਿਚਾਰਾ। ਕਈ ਸਾਨੂੰ ਸਾਨੂੰ ਮਿਲਿਆ ਵੀ ਬਈ ਯਾਰ ਪੇਮੈਂਟ ਕਰਤੀ, ਮੋਟਰ ਨਹੀਂ ਲਾਈ ਹਜੇ ਤੱਕ, ਜਾਂ ਉਹ ਪਾਣੀ ਨਹੀਂ ਬਣਿਆ, ਗੱਲ ਨਹੀਂ ਬਣੀ।
ਹੂੰ ਹੂੰ
ਇਸੇ ਕਰਕੇ ਆ ਸਾਢੇ ਚਾਰ ਨੰਬਰ ਆ ਵੀ, ਸਾਨੂੰ ਫੋਨ ਮਾਰ ਕੇ ਆਓ ਜਦੋਂ ਵੀ ਆਉਣਾਗਾ। ਐਡਰੈਸ ਤੁਹਾਡੇ ਕੋਲ ਹੈਗਾ ਪ੍ਰੋਪਰ। ਜੇ ਲੋੜ ਪੈਂਦੀ ਤੁਹਾਨੂੰ ਉਲਝਦੇ ਹੋ ਤਾਂ ਸਾਨੂੰ ਫੋਨ ਮਾਰ ਦਿਓ ਸਾਡੇ ਨੰਬਰਾਂ ਤੇ।
ਹੂੰ ਲੈ ਵੀ ਸੱਜਣੋ, ਕਰੋ ਸੰਪਰਕ, ਨੰਬਰ ਡਾਇਲ ਕਰ ਲਓ।